ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਆਪਾਂ ਤੁਹਾਡੇ ਕੋਲ ਅੱਜ ਬੜਾ ਹੀ ਪਿਆਰਾ ਮੂਰੀਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਸ਼ਰਟ ਨਾਲ ਦਾ ਪੀਸ ਹੈ, ਮੂਰੀ ਦੇ ਉੱਤੇ ਲਾਵਾਂਗੇ ਆਪਾਂ। ਇਹਦੇ ਉੱਤੇ ਆਪਾਂ ਨੇ ਪੇਪਰ ਪੇਸਟਿੰਗ ਪਹਿਲਾਂ ਹੀ ਚਿਪਕਾਇਆ ਹੋਇਆ ਪ੍ਰੈਸ ਨਾਲ, ਤੇ ਇਸ ਦੀ ਲੰਬਾਈ ਚੌੜਾਈ ਛੇ ਛੇ ਇੰਚ ਰੱਖੀ ਆਪਾਂ ਨੇ। ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਰੱਖ ਸਕਦੇ ਹੋ। ਤੇ ਆਪਾਂ ਜਿਵੇਂ ਇੱਕ ਪੀਸ ਲੈ ਲਿਆ, ਇਹ ਇੱਕ ਪੀਸ ਦੇ ਉੱਤੇ ਆਪਾਂ ਪਹਿਲਾਂ ਲੈਸ ਨੂੰ ਲਾਵਾਂਗੇ। ਇਸ ਤਰ੍ਹਾਂ ਦੀ ਲੈਸ ਨੂੰ ਆਪਾਂ ਸਿੱਧਾ ਪਾਸਾ ਅੰਦਰਲੇ ਪਾਸੇ ਕਰਕੇ ਤੇ ਪੁੱਠਾ ਪਾਸਾ ਉੱਪਰ ਨੂੰ ਕਰਕੇ, ਤੇ ਜਾਂ ਜਦੋਂ ਆਪਾਂ ਸਿੱਧਾ ਕਰਾਂਗੇ ਤੇ ਆਪਣਾ ਸਿੱਧਾ ਹੀ ਆਊਗਾ। ਇਸ ਤਰ੍ਹਾਂ ਆਪਾਂ ਬਿਲਕੁਲ ਨਾਲ ਨਾਲ ਜਿਹੜੀ ਇਹਦੀ ਸਿਉਣ ਬਣੀ ਹੁੰਦੀ ਹੈ ਬਰੀਕ ਜੀ, ਉਹਦੇ ਉੱਤੇ ਉੱਤੇ ਸਿਉਣ ਲਾਵਾਂਗੇ ਆਪਾਂ। ਇਸ ਤਰ੍ਹਾਂ ਬਿਲਕੁਲ ਨਾਲ ਨਾਲ ਸਿਉਣ ਲਾ ਦੇਣੀ, ਇੱਕ ਸਾਰ ਜੀ ਲਾਣੀ ਆਪਾਂ ਨੇ ਸਿਉਣ। ਤੇ ਬਣਿਆ ਹੋਇਆ ਬੜਾ ਹੀ ਪਿਆਰਾ ਲੱਗਦਾ ਇਹ। ਇਸ ਤਰ੍ਹਾਂ ਆਪਾਂ ਆਲੇ ਦੁਆਲੇ ਸਾਰੇ ਲਾ ਲੈਂਦੇ ਆ। ਇਹ ਦੇਖੋ ਜੀ, ਆਪਾਂ ਨੇ ਇੱਕ ਪੀਸ ਤਿਆਰ ਕਰ ਲਿਆ ਏ ਲਗਾ ਕੇ। ਤੇ ਹੁਣ ਆਪਾਂ ਇਹਦੇ ਸੈਂਟਰ ਜਿਹੜੇ ਛੋਟੇ ਛੋਟੇ ਜਿਹੇ ਆਪਾਂ ਨੇ ਤ੍ਰਿਕੋਣ ਬਣਿਆ ਸੀ, ਉਹਦੇ ਵਿੱਚ ਆਪਾਂ ਨੇ ਕੱਟ ਲਾਣੇ ਨੇ, ਤਾਂ ਕਿ ਆਪਾਂ ਨੂੰ ਸਿੱਧਾ ਕਰਨ ਲੱਗਿਆਂ ਦਿੱਕਤ ਨਾ ਆਵੇ, ਵਲ ਨਾ ਪਵੇ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਜਿਹੇ ਕੱਟ ਲਾ ਲਾਂਗੇ। ਬਾਕੀ ਪਾਸੇ ਲਾਉਣ ਦੀ ਲੋੜ ਨਹੀਂ ਗੀ, ਕਿਉਂਕਿ ਇਹ ਚੌਰਸ ਏ, ਗੋਲ ਨਹੀਂ ਹੈਗਾ। ਜੇ ਗੋਲ ਹੁੰਦਾ ਤੇ ਲਾਣੇ ਪੈਂਦੇ। ਇਹਦੇ ਤੇ ਆਪਾਂ ਐਵੇਂ ਹੀ ਲਾਵਾਂਗੇ ਛੋਟੇ ਛੋਟੇ ਜਿਹੇ ਕੱਟ, ਸਿਰਫ ਖੂੰਜਿਆਂ ਤੇ ਹੀ ਲਾਵਾਂਗੇ, ਜਿਹੜੀ ਚੌਰਸ ਤ੍ਰਿਕੋਣ ਬਣੇ ਹੋਏ ਨੇ ਉਹਨਾਂ ਤੇ ਹੀ। ਲੈਸ ਨੂੰ ਵੀ ਵਿੱਚੋਂ ਹਲਕਾ ਜਿਹਾ ਕੱਟ ਲਾ ਦਿਓ, ਲੈਸ ਨਾਲ ਹੀ ਦਿੱਕਤ ਆਉਂਦੀ ਹੈ ਸਿੱਧਾ ਕਰਨ ਲੱਗਾ। ਜਦੋਂ ਆਪਾਂ ਹੁਣ ਇਸ ਤਰ੍ਹਾਂ ਸਿੱਧਾ ਕਰਾਂਗੇ ਤੇ ਆਪਾਂ ਨੇ ਬਹੁਤ ਸੋਹਣੀ ਸ਼ੇਪ ਜੀ ਬਣ ਜੂਗੀ ਚੌਰਸ। ਤੇ ਇਸ ਤਰ੍ਹਾਂ ਆਪਣੀ ਲੈਸ ਵੀ ਸਿੱਧੀ ਉੱਪਰ ਨੂੰ ਆ ਜਾਏਗੀ, ਜਿਹੜੀ ਆਪਾਂ ਨੇ ਪੁੱਠੀ ਧਰੀ ਹੋਈ ਸੀ ਉੱਪਰ ਨੂੰ ਆ ਗਈ। ਤੇ ਹੁਣ ਆਪਾਂ ਇਹਨੂੰ ਸਲਵਾਰ ਦੇ ਉੱਤੇ ਰੱਖਾਂਗੇ ਇਸ ਤਰ੍ਹਾਂ। ਹੁਣ ਆਪਾਂ ਸਲਵਾਰ ਦੇ ਉੱਤੇ ਪਹਿਲਾਂ ਹੀ ਆਪਾਂ ਨੇ ਪ੍ਰੈਸ ਲਾ ਕੇ ਮੂਹਰੀ ਤਿਆਰ ਕੀਤੀ ਹੋਈ ਆਪਾਂ ਨੇ, ਜਿੰਨੀ ਵੀ ਰੱਖਣੀ ਹੈ, ਤੁਸੀਂ ਜਿੰਨੀ ਵੀ ਮੂਹਰੀ ਰੱਖਣੀ ਹੈ ਉਹਦੇ ਹਿਸਾਬ ਨਾਲ ਹੀ ਤਿਆਰ ਕਰ ਲਓ। ਆਪਾਂ ਨੇ ਮੂਹਰੀ ਡੇਢ ਕੁ ਇੰਚ ਦੀ ਤਿਆਰ ਕੀਤੀ ਹੈ। ਇਸ ਤਰ੍ਹਾਂ ਆਪਾਂ ਸਿੰਪਲ ਜੀ ਮੂਹਰੀ ਡੇਢ ਕੁ ਇੰਚ ਦੀ ਤਿਆਰ ਕਰਕੇ ਪੂਰੀ ਸਿਉਣ ਲਾ ਕੇ ਆਪਾਂ ਨੇ ਫਿਰ ਆਪਾਂ ਨੇ ਦੇਖਣਾ ਇਹ ਪ੍ਰੈਸ ਕਰਕੇ ਮੈंने ਤਰੀਜ ਬਿਠਾਈ ਹੋਈ ਹੈ ਇਹਦੀ ਪਹਿਲਾਂ ਹੀ। ਤੇ ਇੱਥੋਂ ਆਪਾਂ ਨੇ ਤੁਸੀਂ ਤਿੰਨ ਇੰਚ ਜਾਂ ਢਾਈ ਇੰਚ ਮੂਹਰੀ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨੀ ਤੁਹਾਡੀ ਮੂਹਰੀ ਹੈ। ਤੇ ਆਪਾਂ ਢਾਈ ਕੁ ਇੰਚ ਦੀ ਲਵਾਂਗੇ, ਇਹ ਆਪਣੀ ਮੂਹਰੀ ਜ਼ਿਆਦਾ ਬਰੀਕ ਹੈ। ਆਪਾਂ ਢਾਈ ਕੁ ਇੰਚ ਦੀ ਉੱਪਰ ਨੂੰ ਲੈ ਕੇ ਤੇ ਆਪਾਂ ਇੱਥੋਂ ਇੱਕ ਸੈਂਟਰ ਦਾ ਨਿਸ਼ਾਨ ਲਾ ਲਾਂਗੇ।
ਇਸ ਤਰ੍ਹਾਂ ਆਪਾਂ ਇਹਨੂੰ ਬਰਾਬਰ ਕਰ ਲਾਂਗੇ। ਤੇ ਹੁਣ ਆਪਾਂ ਜਦੋਂ ਆਪਾਂ ਇਹਨੂੰ ਸਿੱਧਾ ਕਰਾਂਗੇ ਤੇ ਆਪਣਾ ਜਿਹੜਾ ਇਹ ਸੈਂਟਰ ਏ, ਇਹ ਸੈਂਟਰ ਦੇ ਵਿਚਾਲੇ ਹੀ ਆਪਾਂ ਨੇ ਇਸ ਤਰ੍ਹਾਂ ਇਹਨੂੰ ਰੱਖਣਾ ਏ। ਤੇ ਆਪਾਂ ਨੇ ਇਹਦੀ ਖੂੰਜੇ ਜੇ ਕੱਢ ਕੇ ਰੱਖਣੇ ਨੇ, ਬਿਲਕੁਲ ਡੱਬਾ ਚੌਰਸ ਨਹੀਂ ਰੱਖਣਾ। ਜਿਵੇਂ ਆਪਣੀ ਇਸ ਤਰ੍ਹਾਂ ਆਪਾਂ ਨੇ ਟੇਢਾ ਰੱਖ ਲੈਣਾ ਏ ਇਹਨੂੰ, ਬਾਕਸ ਨੂੰ। ਜਿਹੜਾ ਆਪਾਂ ਨੇ ਇੰਚ ਲਾਇਆ ਸੀ, ਇਹ 'ਤੇ ਆਪਾਂ ਕੱਚੀ ਸਿਉਣ ਲਾ ਲਾਂਗੇ, ਇੱਕ ਮੋਟੇ ਬਖੇ ਦੀ ਉੱਪਰ ਲਾ ਲਾਂਗੇ ਆਪਾਂ, ਤਾਂ ਕਿ ਆਪਣੀ ਕੱਪੜਾ ਇੱਧਰ ਉੱਧਰ ਨਾ ਜਾਵੇ। ਮੋਟੇ ਬਖੇ ਦੀ ਕੱਚੀ ਸਿਉਣ ਵਿਚਾਲੇ ਲਾ ਲਾਂਗੇ ਇਸ ਤਰ੍ਹਾਂ। ਤੇ ਬਾਕਸ ਨੂੰ ਆਪਾਂ ਨੇ ਟੇਢਾ ਰੱਖਣਾ ਹੈ, ਸਿੱਧਾ ਬਿਲਕੁਲ ਨਹੀਂ ਰੱਖਣਾ। ਜਿਵੇਂ ਮੂਹਰੀ ਦੇ ਹਿਸਾਬ ਨਾਲ ਆਪਾਂ ਨੇ ਟੇਢਾ ਰੱਖਣਾ ਹੈ, ਖੂੰਜੇ ਦੇ ਨਾਲ ਹੀ ਉੱਪਰ ਨੂੰ ਕਰਨਾ ਹੈ। ਇਸ ਤਰ੍ਹਾਂ ਆਪਾਂ ਇਸ ਨੂੰ ਕਟਿੰਗ ਕਰ ਲੈਂਦੇ ਹਾਂ ਕੱਚੇ ਧਾਗੇ ਨੂੰ। ਤੇ ਬਣ ਵੀ ਛੇਤੀ ਜਾਂਦਾ ਇਹ ਡਿਜ਼ਾਈਨ, ਜਿਵੇਂ ਸੌਖਾ ਤੇ ਸੋਹਣਾ ਵੀ ਬਾਹਲਾ ਲੱਗਦਾ ਬਣਿਆ ਹੋਇਆ। ਹੁਣ ਆਪਾਂ ਇਸ ਨੂੰ ਅੰਦਰਲੇ ਪਾਸੇ ਨੂੰ ਫੋਲਡ ਕਰਕੇ ਤੇ ਬਰੀਕ ਬਖਾ ਕਰਕੇ ਇਹਦੇ ਬਿਲਕੁਲ ਨਾਲ ਨਾਲ ਸਿਉਣ ਲਾ ਦਾਂਗੇ, ਇਹਨੂੰ ਅੰਦਰ ਨੂੰ ਕਰੀ ਜਾਵਾਂਗੇ। ਆਪਣੇ ਆਪ ਹੀ ਜਦੋਂ ਆਪਾਂ ਨੇ ਕੱਟ ਜੇ ਲਗਾਤੀ, ਆਪਣੇ ਆਪ ਹੀ ਅੰਦਰ ਨੂੰ ਹੋਈ ਜਾਊ। ਤੇ ਨੀਚੋਂ ਕੱਪੜੇ ਦੇ ਵਿੱਚੋਂ ਵਲ ਕੱਢ ਜ਼ਰੂਰ ਕੱਢ ਲਿਓ, ਤਾਂ ਕਿ ਵਲ ਨਾ ਹੋਵੇ ਵਿੱਚ, ਫਿਰ ਸਲਵਾਰ ਦੇ ਵਿੱਚ ਵਲ ਪੈ ਜੂਗਾ। ਇਸ ਤਰ੍ਹਾਂ ਆਪਾਂ ਨੇ ਵਲ ਕੱਢ ਕੇ ਹੀ ਬਿਲਕੁਲ ਆਰਾਮ ਨਾਲ ਲਗਾਣੀ ਏ। ਇਸ ਤਰ੍ਹਾਂ ਬਿਲਕੁਲ ਨਾਲ ਨਾਲ ਜੀ ਲਗਾਈ ਜਾਓ ਤੇ ਬੜਾ ਹੀ ਪਿਆਰਾ ਡਿਜ਼ਾਈਨ ਬਣੇਗਾ ਤੁਹਾਡੀ ਮੂਹਰੀ ਦਾ। ਤੇ ਚੱਲ ਵੀ ਬੜਾ ਰਿਹਾ ਇਹ ਟ੍ਰੈਂਡ ਦੇ ਵਿੱਚ। ਲਓ ਜੀ, ਜਮੀ ਮਿੰਟ ਦੇ ਵਿੱਚ ਹੀ ਆਪਣਾ ਡਿਜ਼ਾਈਨ ਵੀ ਬਣ ਕੇ ਤਿਆਰ ਹੋ ਚੁੱਕਿਆ ਏ। ਇਹ ਦੇਖੋ ਜੀ, ਬਣਿਆ ਹੋਇਆ ਬੜਾ ਸੋਹਣਾ ਲੱਗਦਾ ਹੈ। ਤੁਸੀਂ ਨੀਚੇ ਮੂਰੀਆਂ ਤੇ ਵੀ ਲੈਸ ਲਾ ਸਕਦੇ ਹੋ। ਤੇ ਇਹ ਆਪਾਂ ਨੇ ਜਿਹੜਾ ਕੱਚਾ ਟਾਂਕਾ ਲਾਇਆ ਸੀ, ਉਹ ਆਪਾਂ ਨੇ ਉਧੇੜ ਦਿੰਨੇ ਆ ਇਹਨੂੰ ਵਿੱਚੋਂ ਇਸ ਤਰ੍ਹਾਂ। ਤੇ ਆਪਾਂ ਫਾਲਤੂ ਧਾਗੇ ਕਟਿੰਗ ਕਰਕੇ ਤੇ ਦੇਖੋ ਜੀ, ਬੜਾ ਹੀ ਪਿਆਰਾ ਮੂਹਰੀ ਦਾ ਡਿਜ਼ਾਈਨ ਬਣਿਆ ਹੈ। ਤੁਸੀਂ ਲੈਸ ਨੀਚੇ ਮੂਰੀਆਂ ਤੇ ਵੀ ਲਾ ਸਕਦੇ ਹੋ। ਆਪਣੇ ਕੋਲ ਲੈਸ ਹੈ ਨਹੀਂ ਸੀ, ਪੂਰੀ ਪੂਰੀ ਸੀਤੀ ਸੀ ਉਹਨਾਂ ਨੇ ਲੈਸ, ਤੇ ਇਸ ਕਰਕੇ ਆਪਾਂ ਨੇ ਲੈਸ ਮੂਰੀਆਂ ਤੇ ਨਹੀਂ ਲਾਈ, ਕੱਲੀ ਇੱਥੇ ਹੀ ਲਾਈ ਏ। ਮੂਰੀ ਆਪਾਂ ਨੇ ਬਿਲਕੁਲ ਸਿੰਪਲ ਰੱਖੀ ਏ ਇਸ ਤਰ੍ਹਾਂ। ਕਿਸ ਤਰ੍ਹਾਂ ਲੱਗੇ? ਦੋਨੇ ਮੂਰੀਆਂ ਆਪਣੀਆਂ ਤਿਆਰ ਹੋ ਚੁੱਕੀਆਂ ਨੇ। ਕਿਸ ਤਰ੍ਹਾਂ ਲੱਗਿਆ ਮੇਰਾ ਇਹ ਡਿਜ਼ਾਈਨ ਤੁਹਾਨੂੰ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਮੇਰੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।